ਬਟਾਲਾ ਪੁਲਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਨਾਕੇਬੰਦੀ ਦੌਰਾਨ ਇੱਕ ਟਰੱਕ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਟਰੱਕ ਦੇ ਵਿੱਚ ਬੋਰੀਆਂ ਲੱਦੀਆਂ ਹੋਈਆਂ ਸਨ, ਪਰ ਜਦੋਂ ਪੁਲਿਸ ਟੀਮ ਵੱਲੋਂ ਟਰੱਕ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ ਤਾਂ ਬੋਰੀਆਂ ਦੇ ਥੱਲਿਓਂ 510 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਅਨੁਸਾਰ ਇਹ ਸ਼ਰਾਬ, ਜੋ ਕਿ ਪੰਜਾਬ ਦੀ ਬਣੀ ਹੋਈ ਹੈ, ਰਾਜਸਥਾਨ ਜਾ ਰਹੀ ਸੀ, ਜਿਸ ਦੇ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸਨ। ਪੁਲਿਸ ਨੇ ਸ਼ਰਾਬ ਨੂੰ ਟਰੱਕ ਤੇ ਡਰਾਈਵਰ ਸਮੇਤ ਕਾਬੂ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ, ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਹਾਂ। ਕੱਲ੍ਹ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਵੀ ਇੱਕ ਸ਼ਰਾਬ ਦਾ ਭਰਿਆ ਟਰੱਕ ਜਿਹੜਾ ਆ, ਉਹ ਅੰਮ੍ਰਿਤਸਰ ਸਾਈਡ ਤੋਂ ਅੱਗੇ ਪਾਸ ਔਨ ਹੋ ਰਿਹਾ ਆ ਬਾਈਪਾਸ ਤੋਂ। ਤੇ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਅਸੀਂ ਇਮੀਡੀਏਟਲੀ ਕੋਕੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ। ਤੇ ਐਜ਼ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ। ਰੋਕਣ ਤੇ ਅਸੀਂ ਇਹਦੀਆਂ ਬਿਲਟੀਆਂ ਚੈੱਕ ਕੀਤੀਆਂ। ਬਿਲਟੀਆਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ, ਜਿਹਨੂੰ ਖਿੱਲ ਕਹਿੰਦੇ ਇੰਗਲਿਸ਼ ਦੇ ਵਿੱਚ। ਤੇ ਉਹਦੇ 'ਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ। ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ, ਅਸੀਂ ਔਨ the basis of ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ, ਸਾਨੂੰ ਚੈੱਕ ਕਰਾ। ਉਸ ਬੰਦੇ ਨੇ ਫਿਰ ਤਰਪਾਲ ਲਾਈ, ਵਾਕਈ ਉੱਪਰਲੇ ਬੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ, ਸਾਈਡਾਂ ਤੇ ਵੀ ਫੁੱਲੀਆਂ ਸੀਗੀਆਂ ਤੇ ਟਰੱਕ ਦੇ ਵਿਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰ ਚੁਫੇਰੋਂ ਲੁਕਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਹ ਸਮਗਲ ਕੀਤੀ ਜਾ ਰਹੀ ਸੀ। ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬ ਦੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਊਏ ਆ, ਕੁਝ ਅੱਧੀਏ ਆ, ਕੁਝ ਪੂਰੀਆਂ ਪੇਟੀਆਂ, ਅਲੱਗ-ਅਲੱਗ ਕਾਊਂਟਿੰਗ ਆ। ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੇ ਦੀਆਂ ਤੇ ਫॉर ਸੇਲ ਇਨ Punjab ਆ। ਐਜ਼ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਿਲੀਗੁੜੀ ਜਾਣਾ ਸੀਗਾ।